ਜਿਹੜੀ ਸਾਡੀ ਜਨਰੇਸ਼ਨ ਨੇ ਸ਼ਹਿਰ 'ਚ ਗੰਦ ਪਾਇਆ ਜਾਂ ਪਿੰਡਾਂ 'ਚ ਗੰਦ ਪਾਤਾ, ਸਾਰੇ ਦਰਖਤ ਵੱਢਤੇ, ਤੇ ਹੁਣ ਜੇ ਅਸੀਂ ਲਾ ਦਿਆਂਗੇ ਤਾਂ ਆਉਣ ਵਾਲੀ ਜਨਰੇਸ਼ਨ ਨੂੰ ਚੰਗਾ ਸੁੱਖ ਦਾ ਸਾਹ ਆਊਗਾ।
ਔਰ ਖਾਸ ਤੌਰ ਤੇ ਜਿਹੜਾ ਵੀ ਆਰ ਸੈਂਸਿਟਿਵ ਕਿ ਜਿੱਥੇ ਲਗਾਏ ਜਾ ਰਹੇ ਹੈ, ਉਹ ਜਗ੍ਹਾ ਬਹੁਤ ਇੰਪੋਰਟੈਂਟ ਹੈ। ਕਿਸ ਤਰ੍ਹਾਂ ਲਗਾਏ ਜਾ ਰਹੇ ਹੈ, ਉਹਨਾਂ ਦੀ ਦੇਖਭਾਲ ਕਿਸ ਤਰ੍ਹਾਂ ਹੋਣੀ ਹੈ, ਉਹ ਜ਼ਿਆਦਾ ਜ਼ਰੂਰੀ ਹੈ ਰਾਦਰ ਦੈਨ ਕਿ ਆਪਾਂ ਸਿਰਫ ਕਹੀਏ ਵੀ ਲਗਾਏ ਜਾ ਰਹੇ ਹੈ। ਮੈਨੂੰ ਖੁਸ਼ੀ ਹੈ ਵੀ ਇਹਨਾਂ ਨੇ ਬੜੀ ਅੱਛੀ ਸਾਈਟ ਸਿਲੈਕਸ਼ਨ ਕੀਤੀ ਹੈ।
ਤੇ ਪੌਦੇ ਲਗਾਉਣ ਨਾਲ ਜਿਹੜੀ Environment ਦੀ ਜਿਹੜੀ ਰੱਖਿਆ ਹੋਏਗੀ ਜਾਂ ਜਿਹੜੀ ਹਿਊਮੈਨਿਟੀ ਦੀ ਸੇਵਾ ਹੋਏਗੀ ਕਿ ਉਹਨੂੰ ਪਰਵਰਿਸ਼ ਪ੍ਰੋਪਰ ਮਿਲੇ, ਖੁਰਾਕ ਮਿਲੇ, ਆਕਸੀਜਨ ਮਿਲੇ, ਇਹ ਸਭ ਤੋਂ ਵੱਡੀ ਸੇਵਾ ਹੈ।
ਤੇ ਰੋਟੇਰੀਅਨ ਇੱਕ ਇੰਟਰਨੈਸ਼ਨਲ ਸੰਸਥਾ ਜਿਹੜੀ ਬਹੁਤ ਸਮਾਜ ਭਲਾਈ ਦੇ ਕੰਮ ਕਰਦੀ ਹੈ, ਤੇ ਇਹਨਾਂ ਨੇ ਇੱਥੇ ਦਰਖਤ ਲਾਏ ਆ ਤੇ ਇਹਨਾਂ ਨੇ ਸਾਨੂੰ ਪੰਜ ਛੇ ਸਾਈਟਾਂ ਹੋਰ ਦਿੱਤੀਆਂ ਨੇ, ਕਿਉਂਕਿ ਅਸੀਂ ਜਿਹੜਾ ਟਰੀ ਏਟੀਐਮ ਆ, ਉਹ ਅਸੀਂ ਕਿਸੇ ਨੂੰ ਬੂਟਾ ਦਿੰਦੇ ਨਹੀਂ, ਅਸੀਂ ਖੁਦ ਜਾ ਕੇ ਲਗਾਉਂਦੇ ਆ ਤਾਂ ਕਿ ਉਹ ਬੂਟਾ ਕਿਸੇ ਦੇ ਘਰੇ ਪਿਆ ਨਾ ਰਹਿ ਜਾਵੇ, ਖਰਾਬ ਨਾ ਹੋ ਜਾਵੇ। ਤੇ ਬਸ ਲੱਗੇ ਆ ਜੀ, ਪਰਮਾਤਮਾ ਕਰੇ ਕਿ ਆਉਣ ਵਾਲਾ ਅਗਲਾ ਸਾਲ ਸਾਡਾ Ludhiana ਇਸ ਤੋਂ ਵੱਧ ਗ੍ਰੀਨ ਹੋ ਜਾਵੇ। ਉਹਨੂੰ ਲਾਇਆ ਨਹੀਂ ਲਾਇਆ, ਸਕੂਲ 'ਚ ਹੀ ਪਿਆ ਰਹਿ ਗਿਆ ਜਾਂ ਅਗਲੇ ਦੇ ਘਰੇ ਪਿਆ ਰਹਿ ਗਿਆ, ਉਹ ਫਿਰ ਪੌਦਾ ਹੁੰਦਾ ਨਹੀਂ। ਉੱਦਾਂ ਦੀ ਗਿਣਤੀ ਵਧਾਣੀ ਆ ਤਾਂ ਜਿੰਨੀ ਮਰਜ਼ੀ ਵਧਾਈ ਜਾਓ। ਉਹ ਤਾਂ ਅਸੀਂ ਮੈਂ ਕਹਿੰਦਾ ਹਰ ਸਾਲ ਸਾਡੇ ਲੁਧਿਆਣੇ ਦੇ ਵਿੱਚ ਹੀ ਮੇਰੇ ਹਿਸਾਬ ਨਾਲ ਦਸ ਲੱਖ ਬੂਟਾ ਲੱਗਦਾ, ਤੇ ਜੇ ਪਿਛਲੇ ਪੰਜ ਸਾਲਾਂ 'ਚ ਜਿਹੜਾ ਪੰਜਾਹ ਲੱਖ ਬੂਟਾ ਲੱਗਿਆ, ਜੇ ਉਹੀ ਹਰਾ ਹੋ ਗਿਆ ਹੁੰਦਾ ਤੇ ਅੱਜ ਅਸੀਂ ਚੰਡੀਗੜ੍ਹ ਨਾਲੋਂ ਵੱਧ ਗ੍ਰੀਨ। ਤੇ ਮੈਨੂੰ ਮੈਂ ਟੂ ਬੀ ਵੈਰੀ ਫਰੈਂਕ, ਸਿੱਧਾ ਸੱਚ ਬੋਲਣ ਵਾਲਾ ਬੰਦਾ, ਵੀ ਪੈਂਤੀ ਹਜ਼ਾਰ ਬੂਟੇ ਦਾ ਫਰਕ ਤਾਂ ਪਊਗਾ ਪਰ ਇੰਨਾ ਜ਼ਿਆਦਾ ਨਹੀਂ। ਉਹਦੇ ਲਈ ਸਾਨੂੰ Ludhiana ਵਾਸੀਆਂ ਨੂੰ ਜਿਹੜੀ ਗੱਲ ਮੈਂ ਪਹਿਲਾਂ ਕਹੀ ਆ ਕਿ ਹਰ ਬੰਦੇ ਨੂੰ ਆਪਦੇ ਘਰੇ ਜਾਂ ਘਰ ਦੇ ਬਾਹਰ ਇੱਕ ਵੱਡਾ ਰੁੱਖ ਜ਼ਰੂਰ ਲਾਉਣਾ ਚਾਹੀਦਾ, ਬਸ਼ਰਤੇ ਕਿ ਤੁਸੀਂ ਇਹ ਭੁੱਲ ਜਾਓ ਵੀ ਮੇਰਾ ਫਰੰਟ ਲੁੱਕ ਗਿਆ ਜੀ, ਮੈਂ ਇੰਨੇ ਪੈਸੇ ਫਰੰਟ ਤੇ ਲਾਏ ਸੀ।
ਇਹ ਕੋਈ ਪਹਿਲਾ ਮੌਕਾ ਨਹੀਂ ਹੈਗਾ ਕਿ ਅਸੀਂ ਆਪਣੇ ਕਲੱਬ ਵੱਲੋਂ ਜਾਂ ਰੋਟਰੀ ਵੱਲੋਂ ਅਸੀਂ ਪਲਾਂਟੇਸ਼ਨ ਕਰ ਰਹੇ ਹਾਂ। ਪੂਰੇ ਡਿਸਟ੍ਰਿਕਟ 'ਚ, ਜੋ ਕਿ ਹਿਮਾਚਲ, ਪੰਜਾਬ, ਜੰਮੂ ਕਸ਼ਮੀਰ ਤੇ ਲੇਹ ਲਦਾਖ ਆਉਂਦਾ ਹੈਗਾ, ਅਸੀਂ ਬਹੁਤ ਸਾਰੇ ਲੱਖਾਂ ਦੀ ਤਾਦਾਦ 'ਚ ਅਸੀਂ ਆਲਰੇਡੀ ਪਲਾਂਟੇਸ਼ਨ ਇੱਥੇ ਕਰ ਚੁੱਕੇ ਹੋਏ ਹਾਂ।
ਹੈਲੋ ਨਮਸਤੇ, ਸਤਿ ਸ਼੍ਰੀ ਅਕਾਲ ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ, ਤੁਸੀਂ ਦੇਖ ਰਹੇ ਹੋ Ludhiana Live। ਅਗਰ ਗੱਲ ਕਰੀਏ Rotary Club of Ludhiana North ਦੇ ਵੱਲੋਂ ਅੱਜ ਜਿਹੜਾ ਵਾ ਰੱਖ ਬਾਗ ਦੇ ਕੋਲ ਜਿਹੜਾ ਵਾ ਅੱਜ ਪਲਾਂਟੇਸ਼ਨ ਕੀਤੀ ਜਾ ਰਹੀ ਹੈ, ਔਰ ਇਸ ਮੌਕੇ ਤੇ ਗੱਲ ਕਰਨ ਮੌਜੂਦ ਹੈਗੇ ਸਾਡੇ ਸੇਖੋਂ ਸਰ, ਜੋ ਕਿ ਹਮੇਸ਼ਾ ਲਗਾਤਾਰ ਅੱਜ ਜਦੋਂ ਦੀ ਏਟੀਐਮ ਐਂਟਰੀ ਦੀ ਸ਼ੁਰੂਆਤ ਕੀਤੀ ਗਈ ਹੈ, ਉਹ ਤਾਂ ਆਪ ਪਰਸਨਲੀ ਹਰ ਜਗ੍ਹਾ ਤੇ ਜਾ ਕੇ ਟਰੀਜ਼ ਜਿਹੜਾ ਵਾ ਲਗਵਾਉਂਦੇ ਹੈਗੇ ਨੇ। ਤੇ ਆਓ ਫਿਰ ਗੱਲ ਕਰਦੇ ਹਾਂ ਸਵੇਰੇ ਸਵੇਰੇ ਅੱਜ, ਕਿਉਂਕਿ ਐਤਵਾਰ ਦਾ ਦਿਨ ਹੈਗਾ ਵਾ, ਹਰ ਕੋਈ ਆਰਾਮ ਨਾਲ ਉੱਠ ਰਿਹਾ, ਲੇਕਿਨ ਸੇਖੋਂ ਸਰ ਅੱਜ ਫਿਰ ਵੀ ਸੰਡੇ ਹੋਣ ਦੇ ਬਾਵਜੂਦ ਵੀ ਅੱਜ ਕੰਮ ਤੇ ਨੇ ਪਬਲਿਕ ਸਮਾਜਦਾਰੀ ਦੇ। ਤੇ ਆਓ ਫਿਰ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
Thank you ਜੀ, ਧੰਨਵਾਦ। ਸਤਿ ਸ਼੍ਰੀ ਅਕਾਲ ਸਾਰੇ Ludhiana ਵਾਸੀਆਂ ਨੂੰ, ਬਹੁਤ ਬਹੁਤ ਧੰਨਵਾਦ ਤੁਹਾਡੇ ਵੱਲੋਂ। ਤੇ ਜਿੱਥੋਂ ਤੱਕ ਪਬਲਿਕ ਸੇਵਾ ਦਾ ਗੱਲ ਆ, ਮੈਂ ਤਾਂ ਇਹ ਕਹੂੰਗਾ ਵੀ ਅਸੀਂ ਪਬਲਿਕ ਸੇਵਾ ਨਹੀਂ ਕਰ ਰਹੇ, ਅਸੀਂ ਆਪਣੀ ਆਉਣ ਵਾਲੀ ਜਨਰੇਸ਼ਨ ਲਈ ਕੰਮ ਕਰ ਰਹੇ ਹਾਂ।
ਜੀ।
ਜਿਹੜੀ ਸਾਡੀ ਜਨਰੇਸ਼ਨ ਨੇ ਸ਼ਹਿਰ 'ਚ ਗੰਦ ਪਾਇਆ ਜਾਂ ਪਿੰਡਾਂ 'ਚ ਗੰਦ ਪਾਤਾ, ਸਾਰੇ ਦਰਖਤ ਵੱਢਤੇ, ਤੇ ਹੁਣ ਜੇ ਅਸੀਂ ਲਾ ਦਿਆਂਗੇ ਤਾਂ ਆਉਣ ਵਾਲੀ ਜਨਰੇਸ਼ਨ ਨੂੰ ਕੋਈ ਚੰਗਾ ਸੁੱਖ ਦਾ ਸਾਹ ਆਊਗਾ।
ਜੀ।
ਤੇ ਸਾਡੀ ਨਿਮਾਣੀ ਜਿਹੀ ਕੋਸ਼ਿਸ਼ ਆ, ਉਸੇ ਕੋਸ਼ਿਸ਼ ਦੇ ਵਿੱਚ ਸਾਡੀ ਜਿਹੜੀ tree team A T M tree A T M ਚੱਲ ਰਹੇ ਆ, ਉਹਦੇ ਅਧੀਨ ਅੱਜ ਸਾਨੂੰ ਸਰਦਾਰ ਨਿਰਮਲਜੀਤ ਸਿੰਘ ਸੇਖੋਂ ਪਾਰਕ ਦੇ ਵਿੱਚ ਇਹਨਾਂ ਵੱਲੋਂ ਅਹ, ਜਿਹੜੀ ਇੱਥੇ ਕਮੇਟੀ ਆ, ਉਹਨਾਂ ਵੱਲੋਂ ਬੁਲਾਇਆ ਗਿਆ।
ਜੀ।
ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋਈ ਇਹਨਾਂ ਕੋਲ ਆ ਕੇ। ਇਹ ਰੋਟੇਰੀਅਨਸ ਨੇ ਤੇ ਰੋਟੇਰੀਅਨ ਇੱਕ ਇੰਟਰਨੈਸ਼ਨਲ ਸੰਸਥਾ ਜਿਹੜੀ ਬਹੁਤ ਸਮਾਜ ਭਲਾਈ ਦੇ ਕੰਮ ਕਰਦੀ ਹੈ, ਤੇ ਇਹਨਾਂ ਨੇ ਇੱਥੇ ਦਰਖਤ ਲਾਏ ਆ ਤੇ ਇਹਨਾਂ ਨੇ ਸਾਨੂੰ ਪੰਜ ਛੇ ਸਾਈਟਾਂ ਹੋਰ ਦਿੱਤੀਆਂ ਨੇ, ਕਿਉਂਕਿ ਅਸੀਂ ਜਿਹੜਾ ਟਰੀ ਏਟੀਐਮ ਆ, ਉਹ ਅਸੀਂ ਕਿਸੇ ਨੂੰ ਬੂਟਾ ਦਿੰਦੇ ਨਹੀਂ, ਅਸੀਂ ਖੁਦ ਜਾ ਕੇ ਲਗਾਉਂਦੇ ਆ ਤਾਂ ਕਿ ਉਹ ਬੂਟਾ ਕਿਸੇ ਦੇ ਘਰੇ ਪਿਆ ਨਾ ਰਹਿ ਜਾਵੇ, ਖਰਾਬ ਨਾ ਹੋ ਜਾਵੇ।
ਜੀ।
ਤੇ ਬਸ ਲੱਗੇ ਆ ਜੀ, ਪਰਮਾਤਮਾ ਕਰੇ ਕਿ ਆਉਣ ਵਾਲਾ ਅਗਲਾ ਸਾਲ ਸਾਡਾ Ludhiana ਇਸ ਤੋਂ ਬਾਅਦ ਗ੍ਰੀਨ ਹੋ ਜਾਵੇ ਤੇ ਸਾਨੂੰ ਜੋ ਪੋਲਿਊਸ਼ਨ ਤੋਂ ਥੋੜੀ ਜਿਹੀ।
ਸਰ, ਇਸ ਦੀ ਕੇਅਰਿੰਗ ਕਿਸ ਤਰ੍ਹਾਂ ਹੋਈ? ਅਕਸਰ ਸੋਸ਼ਲ ਮੀਡੀਆ ਜਦੋਂ ਇੱਦਾਂ ਦੇ, ਮਤਲਬ ਖੁਸ਼ੀ ਤਾਂ ਲੋਕਾਂ ਨੂੰ ਇੱਕ ਪਾਸੇ ਹੁੰਦੀ ਹੈ, ਲੇਕਿਨ ਕੁਝ ਲੋਕ ਕ੍ਰਿਟਿਸਾਈਜ਼ ਵੀ ਕਰਦੇ ਨੇ। ਉਹ ਅਕਸਰ ਇਹ ਕਹਿੰਦੇ ਕਿ ਹਰ ਸਾਲ ਇੱਦਾਂ ਦੇ ਬੂਟੇ ਲਾਏ ਜਾਂਦੇ ਨੇ ਪਰ ਕੇਅਰਿੰਗ ਨਹੀਂ ਹੋ ਪਾਉਂਦੀ, ਅਖਬਾਰਾਂ ਔਰ ਸੁਰਖੀਆਂ ਤੱਕ ਹੀ ਰਹਿ ਜਾਂਦੀਆਂ ਚੀਜ਼ਾਂ।
ਦੁਆ ਸਾਹਿਬ, ਮੈਂ ਪਹਿਲੇ ਦਿਨ ਤੋਂ ਇਹੀ ਗੱਲ ਕਰ ਰਿਹਾ, ਤੁਹਾਡੇ ਨਾਲ ਆਪਣੀ ਪਹਿਲੀ ਵੀ ਇੰਟਰਵਿਊ ਹੋਈ ਸੀ, ਮੈਂ ਉਹਦੇ ਵਿੱਚ ਵੀ ਇਹ ਕਿਹਾ ਸੀ ਵੀ ਇਹ ਤਿੰਨ ਤਰ੍ਹਾਂ ਦੇ ਦਰਖਤ ਹੋ ਜਾਂਦੇ ਆ ਹਰ ਸਾਲ: ਪੌਦੇ ਵੰਡਣਾ, ਪੌਦੇ ਲਾਉਣਾ ਤੇ ਪਾਲਣਾ।
ਬਿਲਕੁਲ ਬਿਲਕੁਲ। ਹੂੰ ਹੂੰ। ਹੂੰ ਹੂੰ।
ਇਹ ਤਿੰਨੇ ਚੀਜ਼ਾਂ ਅਲੱਗ-ਅਲੱਗ ਨੇ। ਵੰਡ ਤਾਂ ਕਿਸੇ ਨੂੰ ਅਸੀਂ ਕਿਸੇ ਸਕੂਲ 'ਚ ਅਸੀਂ ਦਸ ਹਜ਼ਾਰ ਪੌਦਾ ਵੰਡਤਾ, ਉਹਨਾਂ ਨੇ ਅਗਾਂਹ ਬੱਚਿਆਂ ਨੂੰ ਇੱਕ ਇੱਕ ਪੌਦਾ ਦੇ ਦਿੱਤਾ। ਹੁਣ ਉਹ ਲਾਇਆ ਨਹੀਂ ਲਾਇਆ, ਸਕੂਲ 'ਚ ਹੀ ਪਿਆ ਰਹਿ ਗਿਆ ਜਾਂ ਅਗਲੇ ਦੇ ਘਰੇ ਪਿਆ ਰਹਿ ਗਿਆ, ਉਹ ਫਿਰ ਪੌਦਾ ਹੁੰਦਾ ਨਹੀਂ। ਉੱਦਾਂ ਦੀ ਗਿਣਤੀ ਵਧਾਣੀ ਆ ਤਾਂ ਜਿੰਨੀ ਮਰਜ਼ੀ ਵਧਾਈ ਜਾਓ। ਉਹ ਤਾਂ ਅਸੀਂ ਮੈਂ ਕਹਿੰਦਾ ਹਰ ਸਾਲ ਸਾਡੇ ਲੁਧਿਆਣੇ ਦੇ ਵਿੱਚ ਹੀ ਮੇਰੇ ਹਿਸਾਬ ਨਾਲ ਦਸ ਲੱਖ ਬੂਟਾ ਲੱਗਦਾ, ਤੇ ਜੇ ਪਿਛਲੇ ਪੰਜ ਸਾਲਾਂ ਜਿਹੜਾ ਪੰਜਾਹ ਲੱਖ ਬੂਟਾ ਲੱਗਿਆ, ਜੇ ਉਹੀ ਹਰਾ ਹੋ ਗਿਆ ਹੁੰਦਾ ਤੇ ਅੱਜ ਅਸੀਂ ਚੰਡੀਗੜ੍ਹ ਨਾਲੋਂ ਵੱਧ ਗ੍ਰੀਨ ਹੁੰਦੇ। ਹੁਣ ਤਾਂ ਹੀ ਅਸੀਂ ਉਹ ਲਗਾ ਰਹੇ ਹਾਂ ਬੂਟੇ। ਸਾਡੇ ਕੋਲ ਐਪ ਆ, ਜਿੱਥੇ ਜਿੱਥੇ ਸਾਡਾ ਬੂਟਾ ਲੱਗਿਆ, ਸਾਡਾ ਉਹ ਐਪ ਦੇ ਉੱਤੇ ਡਾਊਨਲੋਡ ਹੋ ਜਾਂਦਾ। ਅਸੀਂ ਇਹਨੂੰ ਆਪ ਮੋਨੀਟਰ ਕਰਾਂਗੇ ਔਰ ਅਸੀਂ ਬੂਟੇ ਲਾ ਉੱਥੇ ਰਹੇ ਹਾਂ। ਜਿੱਦਾਂ ਹੁਣ ਇੱਥੇ ਰੋਟੇਰੀਅਨਸ ਨੇ ਬੁਲਾਇਆ ਸਾਨੂੰ, ਇਹ ਆਪ ਕਹਿ ਰਹੇ ਆ ਵੀ ਹਾਂ, ਇਹਨਾਂ ਨੇ ਕੇਅਰ ਕਰਨੀ ਆ, ਤੇ ਇਹ ਬੂਟਿਆਂ ਦੀ ਕੇਅਰ ਹੋ ਜਾਊਗੀ ਕਿਉਂਕਿ ਡੇਲੀ ਇਹਨਾਂ ਨੇ ਸਵੇਰੇ ਸ਼ਾਮ ਇੱਥੇ ਆਉਣਾ। ਹੁਣ ਅਸੀਂ ਇਹ ਤੋਂ ਪਹਿਲਾਂ ਮੈਂ ਕੈਲਵਰੀ ਚਰਚ ਲਾ ਕੇ ਆਇਆ ਜਾ ਕੇ, ਅਸੀਂ ਉੱਥੇ ਵੀ ਉਹ ਚਰਚ ਵਾਲਿਆਂ ਨੇ ਖੁਦ ਲਵਾਏ ਨੇ, ਆਪਣੇ ਪ੍ਰੀਮਿਸਿਸ ਦੇ ਅੰਦਰ ਲਵਾਏ ਨੇ। ਜਦੋਂ ਤੁਹਾਡੇ ਪ੍ਰੀਮਿਸਿਸ ਦੇ ਅੰਦਰ ਆ ਜਾਂ ਜਿੱਥੇ ਤੁਸੀਂ ਸਵੇਰ ਤੋਂ ਸ਼ਾਮ ਤੱਕ ਆਣਾ ਜਾਣਾ ਵਾ, ਉਹ ਉਹਨਾਂ ਦੀ ਕੇਅਰ ਹੋ ਜਾਂਦੀ ਹੈ।
ਹੂੰ ਹੂੰ।
ਤੇ ਅਸੀਂ ਲਾ ਹੀ ਉਹ ਰਹੇ ਆ ਤੇ ਇਹਨਾਂ ਦਾ ਰਿਜ਼ਲਟ ਤੁਸੀਂ ਸਾਡੇ ਤੋਂ ਦੋ ਮਹੀਨੇ, ਤਿੰਨ ਮਹੀਨੇ ਬਾਅਦ ਲੈਂਦੇ ਰਹੋ, ਅਸੀਂ ਇਹਨਾਂ ਤੁਹਾਡੀ ਤੁਹਾਨੂੰ ਦੱਸਦੇ ਰਵਾਂਗੇ ਵੀ ਸਾਡੇ ਬੂਟਿਆਂ ਦੀ ਆਹ ਗਰੋਥ ਆ। ਔਰ
ਤੇ ਤਾਪਮਾਨ ਫਿਰ ਅਗਲੇ ਸਾਲ ਲੱਗਦਾ ਚਾਰ ਤੋਂ ਪੰਜ ਡਿਗਰੀ ਥੱਲੇ ਜਾ ਰਿਹਾ।
ਦੇਖੋ, ਸਾਡਾ ਟਾਰਗੇਟ ਐਤਕੀ ਪੈਂਤੀ ਹਜ਼ਾਰ ਬੂਟੇ ਲਾਉਣ ਦਾ ਵਾ, ਤੇ ਮੈਨੂੰ ਮੈਂ ਟੂ ਬੀ ਵੈਰੀ ਫਰੈਂਕ, ਸਿੱਧਾ ਸੱਚ ਬੋਲਣ ਵਾਲਾ ਬੰਦਾ, ਵੀ ਪੈਂਤੀ ਹਜ਼ਾਰ ਬੂਟੇ ਦਾ ਫਰਕ ਤਾਂ ਪਊਗਾ ਪਰ ਇੰਨਾ ਜ਼ਿਆਦਾ ਨਹੀਂ। ਉਹਦੇ ਲਈ ਸਾਨੂੰ Ludhiana ਵਾਸੀਆਂ ਨੂੰ, ਜਿਹੜੀ ਗੱਲ ਮੈਂ ਪਹਿਲਾਂ ਕਹੀ ਆ ਕਿ ਹਰ ਬੰਦੇ ਨੂੰ ਆਪਦੇ ਘਰੇ ਜਾਂ ਘਰ ਦੇ ਬਾਹਰ ਇੱਕ ਵੱਡਾ ਰੁੱਖ ਜ਼ਰੂਰ ਲਾਣਾ ਚਾਹੀਦਾ, ਬਸ਼ਰਤੇ ਕਿ ਤੁਸੀਂ ਇਹ ਭੁੱਲ ਜਾਓ ਵੀ ਮੇਰਾ ਫਰੰਟ ਲੁੱਕ ਗਿਆ ਜੀ, ਮੈਂ ਇੰਨੇ ਪੈਸੇ ਫਰੰਟ ਤੇ ਲਾਏ ਸੀ। ਉਹ ਸਾਰੀਆਂ ਚੀਜ਼ਾਂ ਭੁੱਲ ਕੇ ਇੱਕ ਦਰਖਤ, ਜੇ ਕਿਸੇ ਦਾ ਛੋਟਾ ਘਰ ਆ ਤਾਂ ਘੱਟੋ ਘੱਟ ਇੱਕ ਦਰਖਤ ਆਪਦੇ ਘਰ ਦੇ ਅੰਦਰ ਜਾਂ ਘਰ ਦੇ ਬਾਹਰ ਜ਼ਰੂਰ ਲਾਓ। ਜਦੋਂ ਪੰਜ ਲੱਖ ਪ੍ਰਾਪਰਟੀ 'ਚ ਪੰਜ ਲੱਖ ਦਰਖਤ ਹੋ ਗਿਆ, ਫਿਰ ਜ਼ਰੂਰ ਚਾਰ ਤੋਂ ਪੰਜ ਡਿਗਰੀ ਦਾ ਫਰਕ ਪਊਗਾ। Thank you.
ਬੋਲੋ ਜੀ। ਹਾਂਜੀ ਸਰ, ਕੀ ਕਹਿਣਾ ਚਾਹੋਗੇ? ਪਲਾਂਟੇਸ਼ਨ ਕੀਤੀ ਜਾ ਰਹੀ ਹੈਗੀ ਹੈ Rotary Club of Ludhiana North ਦੇ।
ਬਹੁਤ ਖੁਸ਼ੀ ਵਾਲਾ ਮੌਕਾ ਹੈ ਜੀ ਅੱਜ। ਇਹ ਪਲਾਂਟੇਸ਼ਨ ਤਾਂ ਸਾਰਿਆਂ ਨੂੰ ਪਤਾ ਹੀ ਹੈ ਕਿ it is the necessity, ਔਰ ਖਾਸ ਤੌਰ ਤੇ ਜਿਹੜਾ ਵੀ ਆਰ ਸੈਂਸਿਟਿਵ ਕਿ ਜਿੱਥੇ ਲਗਾਏ ਜਾ ਰਹੇ ਹੈ, ਉਹ ਜਗ੍ਹਾ ਬਹੁਤ ਇੰਪੋਰਟੈਂਟ ਹੈ। ਕਿਸ ਤਰ੍ਹਾਂ ਲਗਾਏ ਜਾ ਰਹੇ ਹੈ, ਉਹਨਾਂ ਦੀ ਦੇਖਭਾਲ ਕਿਸ ਤਰ੍ਹਾਂ ਹੋਣੀ ਹੈ, ਉਹ ਜ਼ਿਆਦਾ ਜ਼ਰੂਰੀ ਹੈ ਰਾਦਰ ਦੈਨ ਕਿ ਆਪਾਂ ਸਿਰਫ ਕਹੀਏ ਵੀ ਲਗਾਏ ਜਾ ਰਹੇ ਹੈ। ਮੈਨੂੰ ਖੁਸ਼ੀ ਹੈ ਵੀ ਇਹਨਾਂ ਨੇ ਬੜੀ ਅੱਛੀ ਸਾਈਟ ਸਿਲੈਕਸ਼ਨ ਕੀਤੀ ਹੈ ਔਰ ਗਿਣੇ ਚੁਣੇ ਬੂਟੇ ਆਪਾਂ ਲਗਾਵਾਂਗੇ, ਲੇਕਿਨ ਇਨਸ਼ੋਰ ਕਰਾਂਗੇ ਵੀ ਉਹ ਚੱਲਣਗੇ। ਔਰ ਜਿਸ ਤਰ੍ਹਾਂ ਕਿ ਅਸੀਂ ਹੁਣ ਜੀਓ ਟੈਗਿੰਗ ਕਰ ਰਹੇ ਹਾਂ, ਔਰ ਵਾਅਦਾ ਇਹੀ ਕੀਤਾ ਸੀਗਾ ਮੀਡੀਆ ਨਾਲ ਵੀ, ਤੁਹਾਡੇ ਨਾਲ ਵੀ, ਵੀ ਅਸੀਂ ਕਰਨ ਤੋਂ ਬਾਅਦ ਤੁਹਾਨੂੰ ਪੂਰੀ ਰਿਪੋਰਟ ਵੀ ਦੇਵਾਂਗੇ ਅਗਲੇ ਸਾਲ, ਤਾਂ ਕਿ ਤੁਸੀਂ ਇਨਸਪੈਕਸ਼ਨ ਕਰੋ, ਸਾਨੂੰ ਅ, ਸਾਡਾ ਅ, ਸਾਡੀ ਗਲਤੀਆਂ ਦੱਸੋ ਕਿੱਥੇ ਹੈ, ਤਾਂ ਕਿ ਆਪਾਂ ਉਹਨੂੰ ਹੋਰ ਇੰਪਰੂਵ ਕਰੀਏ। ਸੋ ਉਸ ਦਿਸ਼ਾ 'ਚ ਚੱਲ ਰਹੇ ਹਾਂ, ਹੌਲੀ ਹੌਲੀ ਕਰਕੇ ਚੱਲ ਰਹੇ ਹਾਂ। ਰੋਜ਼ ਦਾ ਤਕਰੀਬਨ ਹਜ਼ਾਰ ਬਾਰਾਂ ਸੌ ਬੂਟਾ ਅਸੀਂ ਲਗਾ ਪਾ ਰਹੇ ਹਾਂ।
ਜੀ।
And thank you very much to the all industry ਜਿਹੜੀ ਕੋਆਪਰੇਟ ਕਰ ਰਹੀ ਹੈ ਸਾਡੇ ਨਾਲ।
ਸੋ ਹੁਣ ਗੱਲ ਕਰਦੇ ਹਾਂ ਰੋਹਿਤ ਜੀ ਨਾਲ, ਜੋ ਕਿ ਪ੍ਰਧਾਨ ਹੈਗੇ ਨੇ। ਕਿਸ ਪ੍ਰਕਾਰ ਦਾ ਇਨੀਸ਼ੀਏਟਿਵ ਇਹਨਾਂ ਨੇ ਲਿਆ ਔਰ ਕਿੰਨੇ ਅੱਜ ਐਕਸਾਈਟਮੈਂਟ ਹੈ ਹਰਾ ਭਰਾ ਪੰਜਾਬ ਹੋਣ ਦੇ? ਤੁਹਾਡਾ ਵੀ ਜਿਹੜਾ ਯੋਗਦਾਨ ਅੱਜ ਆ ਕਹਿ ਲਓ ਕਿ Rotary Club of Ludhiana North ਵੱਲੋਂ ਦਿੱਤਾ ਜਾ ਰਿਹਾ।
ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਪੂਰੇ Ludhiana ਵਾਸੀਆਂ ਨੂੰ ਤੇ ਪੰਜਾਬ ਵਾਸੀਆਂ ਨੂੰ ਤੇ ਭਾਰਤ ਵਾਸੀਆਂ ਨੂੰ। ਅ, ਅੱਜ ਅਸੀਂ Ludhiana North Rotary Club of Ludhiana North ਵੱਲੋਂ ਇਕੱਠੇ ਹੋਏ ਹਾਂ ਟਰੀ ਪਲਾਂਟੇਸ਼ਨ ਕਰਨ ਵਾਸਤੇ। ਇਹ ਕੋਈ ਪਹਿਲਾ ਮੌਕਾ ਨਹੀਂ ਹੈਗਾ ਕਿ ਅਸੀਂ ਆਪਣੇ ਕਲੱਬ ਵੱਲੋਂ ਜਾਂ ਰੋਟਰੀ ਵੱਲੋਂ ਅਸੀਂ ਪਲਾਂਟੇਸ਼ਨ ਕਰ ਰਹੇ ਹਾਂ। ਪੂਰੇ ਡਿਸਟ੍ਰਿਕਟ 'ਚ, ਜੋ ਕਿ ਹਿਮਾਚਲ, ਪੰਜਾਬ, ਜੰਮੂ ਕਸ਼ਮੀਰ ਤੇ ਅ, ਲੇਹ ਲੇਹ ਲਦਾਖ ਆਂਦਾ ਹੈਗਾ, ਅਸੀਂ ਬਹੁਤ ਸਾਰੇ ਲੱਖਾਂ ਦੀ ਤਾਦਾਦ 'ਚ ਅਸੀਂ ਆਲਰੇਡੀ ਪਲਾਂਟੇਸ਼ਨ ਇੱਥੇ ਕਰ ਚੁੱਕੇ ਹੋਏ ਹਾਂ। ਜਿਵੇਂ ਕਿ ਸੇਖੋਂ ਸਾਹਿਬ ਨੇ ਵੀ ਕਿਹਾ, ਸਰ ਨੇ ਵੀ ਕਿਹਾ ਕਿ ਪੌਦੇ ਲਗਾਉਣਾ ਇੰਪੋਰਟੈਂਟ ਨਹੀਂ ਹੈ, ਪੌਦੇ ਦੀ ਕੇਅਰ ਕਰਨਾ, ਉਹਦਾ ਗਰੋ ਕਰਨਾ, ਜੋ ਅਸੀਂ ਜਿਸ ਪਰਪਸ ਲਈ ਲਗਾ ਰਹੇ ਹਾਂ, ਉਹ ਪਰਪਸ ਸੋਲਵ ਹੋਣਾ ਬਹੁਤ ਜ਼ਰੂਰੀ ਹੈ। ਔਰ ਅ, ਇੱਥੇ ਆਏ ਬਹੁਤ ਸਾਰੇ ਲੋਕਾਂ ਨੂੰ Rotary Club of Ludhiana North ਵੱਲੋਂ, ਸਿਟੀ ਨੀਡਸ ਐਨਜੀਓ ਵੱਲੋਂ, ਸੇਖੋਂ ਸਰ ਵੱਲੋਂ ਔਰ ਜੋ ਇਸ ਪਾਰਕ ਦੇ ਪ੍ਰੈਜ਼ੀਡੈਂਟ ਡਾਕਟਰ ਸੁਰਜੀਤ ਜੱਗੀ ਜੀ ਵੱਲੋਂ ਔਰ ਉਹਨਾਂ ਦੇ ਮੈਂਬਰਸ ਵੱਲੋਂ ਬਹੁਤ ਬਹੁਤ ਧੰਨਵਾਦ ਸਾਨੂੰ ਇਜਾਜ਼ਤ ਦੇਣ ਲਈ ਇੱਥੇ ਆ ਕੇ ਅਸੀਂ ਪਲਾਂਟੇਸ਼ਨ ਕਰੀਏ।
ਕਿੰਨਾ ਜ਼ਰੂਰੀ ਹੈ ਇਸ ਸਮੇਂ ਬੂਟੇ ਲਾਣਾ?
ਸਰ, ਬੂਟੇ ਲਗਾਉਣਾ ਇਸ ਟਾਈਮ ਇੰਨਾ ਜ਼ਰੂਰੀ ਹੈ ਕਿ ਜਿੱਦਾਂ ਇੱਕ ਸਾਹ ਲੈਣਾ, ਜਿੱਦਾਂ ਕਿ ਅਸੀਂ ਸਾਹ ਲੈ ਰਹੇ ਹਾਂ, ਸੇਮ ਅੱਜ ਤਾਂ ਸਾਨੂੰ ਸਾਹ ਮਿਲ ਰਿਹਾ ਹੈ, ਬਟ ਜਿੱਦਾਂ ਕਿ ਪਤਾ ਲੱਗ ਰਿਹਾ ਹੈ ਕਿ ਆਕਸੀਜਨ ਲੈਵਲ ਦਿਨ ਪਰ ਦਿਨ ਘਟੀ ਜਾ ਰਿਹਾ ਹੈ, ਤੋ ਅ, ਸਿਰਫ ਇੱਕ ਪੌਦਾ ਹੀ ਐਸਾ ਇੱਕ ਜਾਂ ਪੇੜ ਹੀ ਐਸਾ ਇੱਕ ਸਾਧਨ ਹੈਗਾ ਜਿਸ ਤੋਂ ਸਾਨੂੰ ਆਕਸੀਜਨ ਮਿਲ ਸਕਦੀ ਹੈ ਤੇ ਜੋ ਐਕਸੈਸ ਕਾਰਬਨ ਡਾਈਆਕਸਾਈਡ ਹੈ, ਉਹ ਐਬਜ਼ੌਰਬ ਕਰ ਲੈਂਦੇ ਨੇ। ਤੋ ਪੌਦਾ ਲਗਾਉਣਾ ਸਰ ਓਨਾ ਇੰਪੋਰਟੈਂਟ ਹੈ ਜਿੰਨਾ ਸਾਨੂੰ ਸਾਹ ਲੈਣਾ, ਸਾਨੂੰ ਪਾਣੀ ਪੀਣਾ, ਸਾਨੂੰ ਸਵੇਰੇ ਉੱਠਣਾ, ਜਾਗਣਾ, ਉੱਠਣਾ, ਬੈਠਣਾ, ਸੋਣਾ, ਹਰ ਇੱਕ ਚੀਜ਼ ਸਾਨੂੰ ਉਨੀ ਕੀ ਇੰਪੋਰਟੈਂਟ ਹੈ ਪੌਦਾ ਲਗਾਉਣਾ ਹੈ।
ਠੀਕ, ਬਹੁਤ ਹਾਂਜੀ ਭਾਜੀ, ਕੀ ਨਾਂ ਤੁਹਾਡਾ?
Thank you sir, thank you so much.
ਮੈਂ ਜੀ doctor Surjit Singh Jaggi, Friend Welfare Society. ਅਸੀਂ ਆਪਣਾ ਸਾਰੇ ਇਸ ਪਾਰਕ ਨੂੰ ਡਿਵੈਲਪ ਕਰ ਰਹੇ ਹਾਂ। ਟੈਂਕੀ ਵਾਲਾ ਪਾਰਕ ਫੌਂਟਨ ਚੌਂਕ ਦੇ ਵਿੱਚ ਹੈ। ਅੱਜ ਰੋਟਰੀ ਕਲੱਬ ਵਾਲੇ ਆਏ ਨੇ, ਸਾਨੂੰ ਪੌਦੇ ਦੇ ਕੇ ਗਏ ਨੇ। ਅਸੀਂ ਬਸ ਇਹੀ ਕਹਾਂਗੇ, ਅਸੀਂ ਪੌਦੇ ਨਹੀਂ ਲੈ ਰਹੇ। ਅਸੀਂ ਜਿੰਨੇ ਵੀ ਦੇ ਰਹੇ ਨੇ ਪੰਜ, ਸੱਤ, ਦਸ, ਅਸੀਂ ਉਹ ਬੱਚੇ ਅਡਾਪਟ ਕਰ ਰਹੇ ਹਾਂ ਤੇ ਅਸੀਂ ਉਹ ਉਹਨੂੰ ਬੱਚਿਆਂ ਵਾਂਗੂ ਹੀ ਪਾਲਦੇ ਹਾਂ। ਅਸੀਂ ਅੱਗੇ ਵੀ ਪਾਰਾ ਪਾਰਕ ਡਿਵੈਲਪ ਕੀਤਾ। ਮੇਰੇ ਸਾਰੇ ਸੁਸਾਇਟੀ ਮੈਂਬਰ ਕਾਫੀ ਇਹ ਪਾਰਕ ਡਿਵੈਲਪ ਕਰਦੇ ਨੇ। ਤੇ ਬਸ ਇਹ ਮੈਂ ਬਾਕੀ ਸਮਾਜ ਨੂੰ ਵੀ ਇਹੀ ਕਹਾਂਗਾ ਜੀ, ਅੱਜ ਕੱਲ੍ਹ ਜਿੱਦਾਂ ਗਰਮੀ ਦਾ ਸੀਜ਼ਨ ਵੱਧ ਰਿਹਾ ਕਿ ਹਰ ਬੰਦਾ ਪੇੜਾਂ ਨੂੰ ਤੇ ਪ੍ਰਕਿਰਤੀ ਵੱਲ ਧਿਆਨ ਦੇਵੇ ਤੇ ਵੱਧ ਤੋਂ ਵੱਧ ਰੁੱਖ ਲਾਵੇ ਤੇ ਪਲਾਂਟੇਸ਼ਨ ਨੂੰ ਕਰੇ, ਤਾਂ ਕਿ ਸਾਰੇ ਸਮਾਜ ਲਈ ਭਲਾਈ ਹੋ ਸਕੇ। ਤੇ ਮੇਰੇ ਵੱਲ ਤੋਂ ਸਾਰਿਆਂ ਨੂੰ ਇੱਕ ਇੱਕ ਬੇਨਤੀ ਹੈ ਤਾਂ ਕਿ ਇਹ ਗਰਮੀ ਨੂੰ ਅਗਰ ਕੰਮ ਕਰਨਾ ਤੇ ਵੱਧ ਤੋਂ ਵੱਧ ਪਲਾਂਟੇਸ਼ਨ ਕਰੀਏ।
ਠੀਕ ਹੈ, ਧੰਨਵਾਦ ਜੀ।
ਮਿਹਰਬਾਨੀ ਸਰ।
ਦੇਖੋ, ਹਾਂਜੀ ਹਾਂਜੀ ਸਰ, ਕੀ ਕਹੋਗੇ ਜਿਹੜੀ ਪਲਾਂਟੇਸ਼ਨ ਅੱਜ ਕੀਤੀ ਗਈ ਰੋਟਰੀ ਕਲੱਬ ਵੱਲੋਂ?
ਰੋਟਰੀ ਕਲੱਬ ਦੇ ਅਹ, ਸਮਾਜ ਕਾਰਜ ਦੇ ਵਿੱਚ ਇੱਕ ਆਂਦਾ ਸੱਤ ਏਰੀਆਜ਼ ਆਫ ਫੋਕਸ, ਕਿ ਸਾਰੇ ਸੰਸਾਰ ਦੇ ਵਿੱਚ ਸੱਤ ਏਰੀਆ ਦੇ ਵਿੱਚ ਰੋਟਰੀ ਨੇ ਕੰਮ ਕਰਨਾ ਹੈ, ਜਿਨ੍ਹਾਂ ਵਿੱਚੋਂ ਇੱਕ ਬਹੁਤ ਇੰਪੋਰਟੈਂਟ ਹੈਗਾ ਸੇਵ ਐਨਵਾਇਰਮੈਂਟ।
ਹੂੰ ਹੂੰ ਜੀ।
ਐਨਵਾਇਰਮੈਂਟ ਜਿਹੜਾ ਸਾਡਾ ਇਸ ਵਕਤ ਗਲੋਬਲੀ ਉਹ ਇਸ ਕਰਕੇ ਖਤਮ ਹੋ ਰਿਹਾ ਕਿਉਂਕਿ ਡੀਫੋਰੈਸਟੇਸ਼ਨ, ਕਿਉਂਕਿ ਜਿਵੇਂ ਜਿਵੇਂ ਬਿਲਡਿੰਗਾਂ ਬਣ ਰਹੀਆਂ ਨੇ, ਜਿਵੇਂ ਜਿਵੇਂ ਮਾਲਸ ਬਣ ਰਹੇ ਨੇ, ਨਵੇਂ ਨਵੀਆਂ ਕਾਲੋਨੀਜ਼ ਕੱਟੀਆਂ ਜਾ ਰਹੀਆਂ ਨੇ, ਉਹ ਨੈਚੁਰਲੀ ਜਿਹੜੇ ਕੁਦਰਤ ਵੱਲੋਂ ਪੌ- ਪੌਦੇ ਉਗਾਏ ਗਏ ਸਨ, ਉਹ ਸਾਰੇ ਕੱਟ ਕੇ ਲਗਾਏ ਜਾ ਰਹੇ ਹੈ।
ਜੀ। ਜੀ।
ਉਹ ਫਿਰ ਜੇ ਉਹ ਜਿਹੜੇ ਪੌਦੇ ਜਦੋਂ ਘਟਣਗੇ, ਜਿਸ ਤਰ੍ਹਾਂ ਅਸੀਂ ਕਹਿੰਦੇ ਹਾਂ ਕਿ ਇੱਕ ਮਨੁੱਖ ਦੇ ਮਗਰ ਜੇ ਸਾਨੂੰ ਪੰਜਾਹ ਪੌਦੇ ਚਾਹੀਦੇ ਨੇ ਉਹਦੀ ਆਕਸੀਜਨ ਲਈ ਜਾਂ ਉਹਦੀ ਪਰਵਰਿਸ਼ ਲਈ, ਤੇ ਉਹ ਪੌਦੇ ਘਟ ਗਏ ਕਾਫੀ ਜ਼ਿਆਦਾ। ਤੇ ਪੌਦੇ ਲਗਾਉਣ ਨਾਲ ਜਿਹੜੀ ਐਨਵਾਇਰਮੈਂਟ ਦੀ ਜਿਹੜੀ ਰੱਖਿਆ ਹੋਏਗੀ ਜਾਂ ਜਿਹੜੀ ਹਿਊਮੈਨਿਟੀ ਦੀ ਸੇਵਾ ਹੋਏਗੀ ਕਿ ਉਹਨੂੰ ਪਰਵਰਿਸ਼ ਪ੍ਰੋਪਰ ਮਿਲੇ, ਖੁਰਾਕ ਮਿਲੇ, ਆਕਸੀਜਨ ਮਿਲੇ, ਇਹ ਸਭ ਤੋਂ ਵੱਡੀ ਸੇਵਾ ਹੈ, ਇਹ ਸਭ ਤੋਂ ਵੱਡਾ ਯੋਗਦਾਨ ਹੈ। ਮੈਂ ਮੁਬਾਰਕ ਦਿੰਦਾ rotary club Amritsar north, rotary club Ludhiana north ਦੇ ਸਾਰੇ ਮੈਂਬਰਾਂ ਨੂੰ, ਜਿਹੜੇ ਸਵੇਰੇ ਸਵੇਰੇ ਇੰਨੀ ਤਪਸ਼ ਦੇ ਵਿੱਚ, ਇੰਨੀ ਅ, ਅ, ਹੁਮਸ ਦੇ ਵਿੱਚ ਇਕੱਠੇ ਹੋਏ ਨੇ ਔਰ ਆ ਕੇ ਇਹਨਾਂ ਨੇ ਪੌਦੇ ਲਗਾਏ ਨੇ।
Ludhiana north
ਬਹੁਤ ਬਹੁਤ ਮੁਬਾਰਕ ਸਾਰੇ ਮੈਂਬਰਾਂ ਨੂੰ, ਕਿਸੇ ਦਾ ਇੱਕ ਨਾਮ ਲੈਣ ਤੋਂ ਬਿਨਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਹੈ।
ਬਹੁਤ ਬਹੁਤ ਸ਼ੁਕਰੀਆ sir, thank you.
Ludhiana north ਤੇ ਰੋਟਰੈਕਟ ਕਲੱਬ Ludhiana ਨਾਰਥ ਦੀ ਤਰਫੋਂ ਜਿੱਥੇ ਆਪਣੇ district governor doctor P S Grover ਜੀ ਨੂੰ ਸਵਾਗਤ ਕਰਦੇ ਹਾਂ, ਉੱਥੇ ਹੀ ਅਸਿਸਟੈਂਟ ਕਮਿਸ਼ਨਰ ਸੇਖੋਂ ਜੀ ਅਤੇ ਜੱਗੀ ਜੀ, ਜਿਹੜੇ ਕਿ ਇਸ ਮੈਨੇਜਮੈਂਟ ਦੇ ਮੇਨ ਬੰਦੇ ਨੇ। ਲੇਕਿਨ ਇਹ ਪਾਰਕ ਨੂੰ ਦੇਖ ਕੇ ਇਹ ਲੱਗਦਾ ਕਿ ਇਹ ਹਰਿਆਲੀ ਵਾਲਾ ਜਿਹੜਾ ਕਨਸੈਪਟ ਹੈਗਾ, ਉਹ ਹਰ ਬੰਦਾ ਇੱਕ ਪਲਾਂਟ ਲਗਾਵੇ ਕਮ ਸੇ ਕਮ। ਉਸ ਨੂੰ ਅੱਗੇ ਚਲਾਉਂਦਿਆਂ ਹੋਇਆਂ ਰੋਟਰੀ ਕਲੱਬ Ludhiana ਨਾਰਥ, ਜਿੱਥੇ ਉਹਨਾਂ ਦਾ ਆਪਣਾ ਇੱਕ ਪ੍ਰੋਜੈਕਟ ਚੱਲਦਾ ਗ੍ਰੀਨ ਇੰਡੀਆ ਹੈਲਦੀ ਇੰਡੀਆ, ਜਿਹਦੇ ਵਿੱਚ ਅਸੀਂ ਸਟੀਵੀਆ ਦੇ ਪਲਾਂਟ ਡਿਸਟ੍ਰੀਬਿਊਟ ਕਰਨੇ ਆ, ਅਸੀਂ ਉਸ ਪਲਾਂਟ ਨੂੰ ਅੱਗੇ ਚਲਾਵਾਂਗੇ ਤੇ ਵੱਧ ਤੋਂ ਵੱਧ ਲੋਕਾਂ ਤੱਕ ਗ੍ਰੀਨਰੀ, ਗ੍ਰੀਨ ਇੰਡੀਆ ਬਣਾਉਣ ਦੀ ਕੋਸ਼ਿਸ਼ ਯੋ ਅਪੀਲ ਯੋਗਦਾਨ ਪਾਉਣ ਲਈ ਅਪੀਲ ਕਰਨੇ ਆ। Thank you.
ਹਾਂਜੀ ਸਰ।
ਅੱਜ ਦੀ ਪਲਾਂਟੇਸ਼ਨ ਜਿਹੜੀ ਰਕਬਾ ਦੇ ਕੋਲ ਕੀਤੀ ਹੈ?
ਅੱਜ ਦੀ ਇਹ ਗਲੋਬਲ ਟੈਂਪਰੇਚਰ ਜਿਹੜਾ ਵੱਧਦਾ ਜਾ ਰਿਹਾ ਡੇ ਬਾਈ ਡੇ, ਕਰਦੀ ਹੀਰੋ, ਜਿਹੜਾ ਗਲੋਬਲ ਟੈਂਪਰੇਚਰ ਇੰਨਾ ਜ਼ਿਆਦਾ ਵੱਧ ਰਿਹਾ, ਉਹਦੇ ਕਰਕੇ ਪਲਾਂਟੇਸ਼ਨ ਬਹੁਤ ਜ਼ਰੂਰੀ ਹੈ। ਔਰ ਮੈਨੂੰ ਬੜੀ ਖੁਸ਼ੀ ਹੈ ਵੀ ਸਾਰਾ Ludhiana ਹੀ ਇਸ ਮੁਹਿੰਮ 'ਚ ਲੱਗਿਆ ਹੋਇਆ ਹੈ। ਸਾਰੀਆਂ ਐਨਜੀਓਜ਼, ਰੋਟਰੀ ਕਲੱਬ ਹੈ, ਸਿਟੀ ਨੀਡਸ ਵੱਲੋਂ ਵੀ, ਹੋਰ ਜਿਹੜੀਆਂ ਐਨਜੀਓਜ਼ ਉਹਨਾਂ ਦੇ ਪਲੇਟਫਾਰਮ ਤੇ ਕੰਮ ਕਰ ਰਹੀਆਂ, ਸਭ ਨੇ ਪਲਾਂਟੇਸ਼ਨ ਜਿਹੜਾ ਮੁਹਿੰਮ ਸ਼ੁਰੂ ਕੀਤਾ ਹੋਇਆ। ਅੱਜ ਇੱਥੇ ਵੀ ਜਿਹੜੇ ਰੋਟਰੀ ਵਾਲਿਆਂ ਨੇ ਪਲਾਂਟੇਸ਼ਨ ਕਰ ਰਹੇ ਆ, ਇਹ ਵੀ ਬੜਾ ਅੱਛਾ ਹੈ। ਇਹਦੇ ਨਾਲ ਆਪਾਂ ਜੇ ਸਾਰੇ ਕਰਾਂਗੇ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਅੱਠ ਦਸ ਸਾਲ ਤੱਕ ਪੂਰਾ ਜਿਹੜਾ ਸ਼ਹਿਰ ਆਪਣਾ ਗ੍ਰੀਨ ਹੋ ਜਾਏਗਾ। ਇਹ ਇਹਦੇ ਨਾਲ ਇੱਕ ਤਹਿਤ ਅਸੀਂ ਸਾਈਕਲਿੰਗ ਵਾਲੇ ਵੀ ਦੋ ਜਿਹੜੇ ਨੇ ਬੰਦੇ ਇੱਥੋਂ ਗਏ ਨੇ ਲੁਧਿਆਣੇ ਤੋਂ, ਉਹ ਖਰਦੁੰਗਲਾ ਪਾਸ ਤੱਕ ਗੋ ਗ੍ਰੀਨ ਦਾ ਨਾਰਾ ਲੈ ਕੇ ਗਏ ਨੇ। ਹਰ ਜਗ੍ਹਾ ਦੇ ਉੱਤੇ ਉਹਨਾਂ ਨੇ ਕਰਕੇ ਸੀ ਸਿਟੀ ਨੀਡਸ ਵੱਲੋਂ ਵੀ ਤੁਸੀਂ ਪਲਾਂਟੇਸ਼ਨ ਕਰੋ, ਹਰ ਸ਼ਹਿਰ ਦੇ ਵਿੱਚ ਉਹਨਾਂ ਨੇ ਜਾ ਕੇ ਇਹ ਵਾਲਾ ਆਪਣਾ ਨਾਰਾ ਦਿੱਤਾ ਹੈ ਤੇ ਹੁਣ ਉੱਥੇ ਪਹੁੰਚ ਗਏ ਨੇ।
ਤੇ ਇਹ ਸਾਰੇ ਮੁਹਿੰਮ ਜਿਹੜੇ ਸਾਰਾ ਰਲ ਕੇ ਸਾਰਾ ਕੁਝ ਹੋ ਰਿਹਾ ਹੈ ਤੇ ਇੱਕ ਅੱਛਾ ਇਫੈਕਟ ਜਿਹੜਾ ਹੈ ਵਿਦ ਟਾਈਮ ਆਪਾਂ ਨੂੰ ਨਜ਼ਰ ਆਏਗਾ।
ਬਹੁਤ ਬਹੁਤ ਸ਼ੁਕਰੀਆ ਜੀ। ਸੋ ਦੋਸਤੋ, ਅਸੀਂ ਆਸ ਕਰਦੇ ਹਾਂ ਕਿ ਤੁਹਾਨੂੰ ਸਾਡਾ ਤਾਂ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana ਦੇ ਪੇਜ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਹਨੀ ਦੇ ਨਾਲ ਹਰਦੀਪ ਬੁਆ ਨੇ ਦਿਓ ਇਜਾਜ਼ਤ। ਧੰਨਵਾਦ, ਜੁੜੇ ਰਹੋ Ludhiana Live ਦੇ ਨਾਲ।